ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕਲਿਆਣ ਸੁੱਖਾ ਪਿੰਡ, ਜ਼ਿਲ੍ਹਾ ਬਠਿੰਡਾ, ਸਾਡੇ ਕੋਲੇ ਸੰਗਤ ਪਹੁੰਚੀ ਆ। ਰਾਜੂ ਵੀਰੇ ਹੁਣੀ ਪਹੁੰਚੇ ਆ, ਪਿੰਡ ਦੇ ਸਾਰੇ ਪਤਵੰਤੇ ਸੱਜਣ ਪਹੁੰਚੇ ਆ। ਨਾਲੇ ਤਾਂ ਸਾਨੂੰ ਮਾਣ ਸਨਮਾਨ ਦੇ ਕੇ ਜਾ ਰਹੇ ਨੇ ਵੀਰੇ ਹੁਣੀ, ਤੇ ਨਾਲੇ ਕਣਕ ਦੀ ਸੇਵਾ ਲੈ ਕੇ ਆਏ ਨੇ। ਦੇਖੋ, ਕਿਸਾਨ ਭਰਾ ਸਾਡੇ ਸੱਪਾਂ ਦੀਆਂ ਸਿਰੀਆਂ ਮਿੱਧ ਕੇ ਪੁੱਤਾਂ ਵਾਂਗੂ ਫਸਲਾਂ ਨੂੰ ਪਾਲਦੇ ਆ, ਤੇ ਉਹਦੇ ਵਿੱਚੋਂ ਹਿੱਸਾ ਆਪਣਾ ਦਸਵੰਧ, ਉਹ ਅੰਨ ਦਾ ਦਾਣਾ ਸਾਡੇ ਇਹਨਾਂ ਪਰਿਵਾਰਕ ਮੈਂਬਰਾਂ ਵਾਸਤੇ, ਬਾਪੂ ਬਜ਼ੁਰਗਾਂ ਵਾਸਤੇ ਪਹੁੰਚਦਾ ਕਰਦੇ ਨੇ। ਅੱਜ ਵੀਰੇ ਹੁਣੀ ਇੱਥੋਂ 100 ਕਿਲੋਮੀਟਰ ਦੂਰ ਤੋਂ, ਬਠਿੰਡੇ ਜ਼ਿਲ੍ਹੇ ਤੋਂ ਚੱਲ ਕੇ ਆਏ ਨੇ ਕਣਕ ਦੀ ਸੇਵਾ ਲੈ ਕੇ। ਸੱਚੇ ਪਾਤਸ਼ਾਹ ਚੜ੍ਹਦੀ ਕਲਾ ਤੰਦਰੁਸਤੀ ਬਖਸ਼ੇ। ਜਿੰਨੇ ਵੀ ਭੈਣਾਂ ਭਰਾਵਾਂ ਨੇ ਹਿੱਸਾ ਪਾਇਆ ਇਸ ਕਣਕ ਦੀ ਸੇਵਾ ਦੇ ਵਿੱਚ, ਉਹਨਾਂ ਨੂੰ ਮਹਾਰਾਜ ਤਰੱਕੀਆਂ ਬਖਸ਼ਣ, ਸੱਚੇ ਪਾਤਸ਼ਾਹ ਚੜ੍ਹਦੀ ਕਲਾ ਬਖਸ਼ਣ। ਬਹੁਤ ਸ਼ੁਕਰੀਆ ਬਾਈ ਤੁਹਾਡਾ ਸਾਰਿਆਂ ਦਾ, ਤਹਿ ਦਿਲੋਂ ਧੰਨਵਾਦ। ਰਾਜੂ ਵੀਰੇ, ਸ਼ੁਕਰੀਆ ਤੁਹਾਡਾ। ਹਾਂ ਰਾਜੂ, ਕੀ ਹਾਲ ਹੈ ਛੋਟੇ ਰਾਜੂ? ਠੀਕ ਆ? ਆ ਲੈ ਫੜ।